ਹੁਣ ਤੇ ਪੰਜਾਬ ਦੇ ਜੇ ਬਾਰਾਂ ਤੇਰਾਂ ਹਜ਼ਾਰ ਪਿੰਡ ਹੈ ਤੇ ਸੋਲਾਂ ਸਤਾਰਾਂ ਹਜ਼ਾਰ ਮਾਲੀ ਤੁਰਿਆ ਫਿਰਦਾ ਇੱਥੇ, ਆਪਣੇ ਆਪਣੇ ਕਟਰ ਲਈ ਫਿਰਦਾ ਜੀ। ਕਈਆਂ ਨੇ ਕਈ ਕਈ ਮਾਲੀ ਬਣਾਏ ਨੇ, ਬੋਲੋ ਗੁਰੂ ਕੇ ਪਿਆਰੇ। ਕਈਆਂ ਦੇ ਮਾਲੀ ਕਈ ਕਈ ਬਣ ਗਏ, ਕੋਈ ਕਿਸੇ ਮਾਲੀ ਕੋਲ ਜਾਂਦਾ, ਕਈ ਤੇ ਸਪੈਸ਼ਲ ਜਾਂਦੇ ਮਾਈਆਂ ਉਹ ਮਾਲੀਆਂ ਕੋਲ ਕਟਰ ਆਪਣੀ ਕਟਾਈ ਕਰਾਉਣ ਵਾਸਤੇ ਸਪੈਸ਼ਲ ਜਾਂਦੇ ਆ, ਜਾਂਦੇ ਆ ਨਾ ਪਿਆਰਿਓ। ਮਾਲੀ ਇੱਕੋ ਹੀ ਆ, ਉਹ ਅੰਦਰ ਬੈਠਾ ਉਹਨੂੰ ਸਾਂਭਣਾ ਵਾ। ਸਿੰਚਨਹਾਰੈ ਏਕੈ ਮਾਲੀ, ਕਿਆ ਬਾਤ ਹੈ, ਖਬਰ ਕਰਤ ਹੈ ਪਾਤ ਪਤ ਡਾਲੀ। ਜਿਵੇਂ ਸਿਆਣਾ ਮਾਲੀ ਜਦੋਂ ਬਗੀਚੀ 'ਚ ਘੁੰਮਦਾ ਨਾ, ਗਾਰਡਨ ਦੇ ਵਿੱਚ ਘੁੰਮਦਾ ਵਾ, ਉਹ ਇਦਾਂ ਵੇਖਦਾ ਘੁੰਮ ਕੇ ਵੀ ਆਹ ਪੱਤਾ ਥੋੜ੍ਹਾ ਜਿਹਾ ਸੁੱਕ ਗਿਆ ਵਾ, ਆਹ ਟਾਹਣੀ ਕੁਮਲਾ ਗਈ ਆ, ਉਹ ਕਟਰ ਲਿਆਉਂਦਾ, ਫਿਰ ਉਹ ਕੱਟ ਕੱਟ ਸੁੱਟੀ ਜਾਂਦਾ ਵਾ। ਜਿਹੜਾ ਅਕਾਲ ਪੁਰਖ ਜਿਹੜਾ ਅੰਦਰ ਮਾਲੀ ਬੈਠਾ ਨਾ, ਉਹ ਵੀ ਵੇਂਹਦਾ ਵੀ ਆਹ ਪਹਿਲੂ ਇਹਦਾ ਮਾੜਾ ਜਿਹਾ ਕਮਜ਼ੋਰ ਵਾ, ਉਹ ਵੀ ਛਿੱਲ ਛਲਈਆ ਹੁੰਦਾ, ਫਿਰ ਅੰਦਰੋਂ ਕਟਾਈ ਹੁੰਦੀ ਹੈ, ਫਿਰ ਉਹ ਵੀ ਪਾਸੇ ਕੱਟ ਕਰਕੇ ਸੁੱਟਦਾ ਵਾ ਵੀ ਨਹੀਂ ਆਹ ਚੀਜ਼ ਸਹੀ ਨਹੀਂ ਹੈਗੀ, ਇਹਨੂੰ ਪਾਸੇ ਕਰਨਾ। ਉਹ ਤਾਂ ਹੀ ਆਖਦੇ ਨਾ, ਹਰ ਜੀਉ ਅੰਤਰਜਾਮੀ ਜਾਣ, ਉਹ ਕਰਤ ਬੁਰਾਈ ਮਨੁੱਖ ਤੇ ਛਪਾਈ ਸਾਖੀ ਭੂਤ ਪਵਾਨ। ਜਦੋਂ ਆਪਾਂ ਸਤਿਗੁਰ ਦੀ ਬਾਣੀ ਪੜ੍ਹਦੇ ਹਾਂ, ਹਰ ਜੀਉ ਨਿਮਾਣਿਆ ਤੂੰ ਮਾਣ, ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ। ਉਹ ਨਚੀਜਿਆਂ ਨੂੰ, ਨਕਾਰਿਆਂ ਨੂੰ ਸੋਹਣਾ ਬਣਾ ਦਿੰਦਾ। ਜਿਹੜਾ ਮਾਲਕ ਵਾਹਿਗੁਰੂ ਅਕਾਲ ਪੁਰਖ ਮਾਲੀ ਆ ਨਾ, ਉਹ ਫਿਰ ਸਾਡੇ ਉਹ ਹਰ ਪਹਿਲੂ ਦਾ ਧਿਆਨ ਰੱਖਦਾ ਵੀ ਆ ਇਧਰੋਂ ਇਹਦੀ ਅੱਖ ਮਾੜੀ ਜਿਹੀ ਕਮਜ਼ੋਰ ਹੋ ਰਹੀ ਆ, ਇਹਦੇ ਅੰਦਰ ਇੱਥੇ ਆਤਮਿਕ ਸਰਮਾਇਆ ਖਾਣ ਵਾਲਾ ਇੱਥੋਂ ਇੱਕ ਵਿਕਾਰ ਪੈਦਾ ਹੋ ਰਿਹਾ ਵਾ, ਉਹ ਫਿਰ ਰਾਖੀ ਕਰਦਾ ਵਾ। ਜਿਵੇਂ ਆਪਣੇ ਅੰਦਰ ਫਿਰ ਉਹ ਮਾੜਾ ਕ੍ਰਾਈਮ ਨਹੀਂ, ਜਿਵੇਂ ਚੌਂਕੀਆਂ ਨਹੀਂ ਹੁੰਦੀਆਂ ਪਿੰਡਾਂ 'ਚ, ਤੁਸੀਂ ਵੇਖੋ ਪਹਿਲਾਂ ਥਾਣਾ ਹੁੰਦਾ, ਥਾਣੇ ਤੋਂ ਬਾਅਦ ਚੌਂਕੀ ਬਿਠਾਈ ਜਾਂਦੀ ਹੈ, ਜਿੱਥੇ ਕ੍ਰਾਈਮ ਹੋਵੇ ਉੱਥੇ ਚੌਂਕੀ। ਤੁਸੀਂ ਵੇਖੋ ਪਹਿਲਾਂ ਥਾਣਾ ਹੁੰਦਾ, ਥਾਣੇ ਤੋਂ ਬਾਅਦ ਚੌਂਕੀਆਂ। ਚੌਂਕੀ ਹਮੇਸ਼ਾ ਉਸੇ ਇਲਾਕੇ 'ਚ ਬਿਠਾਈ ਜਾਂਦੀ ਜਿੱਥੇ ਮਾੜਾ ਮੋਟ ਕ੍ਰਾਈਮ ਵੱਧ ਹੋਵੇ ਵੀ ਉੱਥੇ ਚੌਂਕੀ ਬਣਾ ਦਿਓ ਤਾਂ ਕਿ ਬਾਰ-ਬਾਰ ਥਾਣੇ ਵਾਲੇ ਬੰਨੇ ਭੱਜਣ ਦੀ ਲੋੜ ਨਾ ਪਵੇ। ਸ਼ਬਦ ਦੀ ਚੌਂਕੀ ਜਦੋਂ ਆਪਾਂ ਪੜ੍ਹਦੇ ਹਾਂ ਨਾ, ਸ਼ਬਦ ਦੀ ਚੌਂਕੀ ਮਨੁੱਖ ਦੇ ਅੰਦਰ, ਜਦੋਂ ਗੁਰੂ ਦਾ ਸ਼ਬਦ ਆਣ ਕੇ ਅੰਦਰ ਬਹਿ ਗਿਆ ਤਾਂ ਸਤਿਗੁਰ ਨੇ ਆਖਿਆ ਸੀ ਨਾ, ਸੰਤਾਂ ਮਾਨੋ ਦੂਤਾਂ ਡਾਨੋ ਇਹ ਕੁਟਵਾਰੀ ਮੇਰੀ। ਕੋਟਵਾਰੀ ਦਾ ਅਰਥ ਹੈ ਕੋਤਵਾਲ। ਜਿਵੇਂ ਥਾਣੇਦਾਰ ਹੁੰਦਾ ਹੈ, ਪੁਲਿਸ ਰਾਤ ਨੂੰ ਗਸ਼ਤ ਕਿਉਂ ਕਰਦੀ ਜੀ ਸ਼ਹਿਰਾਂ ਵਿੱਚ? ਕਿ ਤਾਂ ਕਿ ਸਾਡੀ ਪਬਲਿਕ, ਸ਼ਹਿਰ ਦੇ ਲੋਕ ਰਾਤ ਨੂੰ ਸੁਖੀ ਸੌਂ ਸਕਣ, ਕ੍ਰਾਈਮ ਨਾ ਹੋਵੇ। ਪਾਤਸ਼ਾਹ ਜੀ ਕਹਿੰਦੇ ਬੰਦਿਆ ਤੈਨੂੰ ਵੀ ਆਪਣੇ ਸ਼ਹਿਰ ਦਾ ਦਰੋਗਾ ਆਪ ਬਣਨਾ ਪੈਣਾ ਹੈ, ਆਪਣੇ ਸ਼ਹਿਰ ਦੀ ਰਾਖੀ ਖੁਦ ਆਪ ਕਰਨੀ ਪੈਣੀ ਹੈ, ਸੁਚੇਤ ਹੋਣਾ ਪੈਣਾ। ਸੰਤਾਂ ਮਾਨੋ ਦੂਤਾਂ ਡਾਨੋ ਇਹ ਕੁਟਵਾਰੀ ਮੇਰੀ, ਇਹ ਮੇਰੀ ਕੋਤਵਾਲੀ ਆ। ਦਿਵਸ ਰੈਣ ਤੇਰੇ ਪਾਂਵ ਪਲੋਸੋਂ ਕੇਸ ਚਵਰ ਕਰ ਫੇਰੀ। ਜਦੋਂ ਅਸੀਂ ਸਤਿਗੁਰ ਦੀ ਬਾਣੀ ਨੂੰ ਧਿਆਨ ਨਾਲ ਪੜ੍ਹ ਕੇ ਵੇਖ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਉਹਦਾ ਰਾਖਾ ਵਾਹਿਗੁਰੂ ਅਕਾਲ ਪੁਰਖ ਆ ਨਾ, ਉਹ ਜਿਹੜਾ ਸਾਡੇ ਕੱਲੇ ਕੱਲੇ ਪਹਿਲੂ ਦਾ ਧਿਆਨ ਰੱਖਦਾ। ਸਿੰਚਨ ਹਾਰੈ ਏਕੈ ਮਾਲੀ ਖਬਰ ਕਰਤ ਹੈ ਪਾਤ ਪਤ ਡਾਲੀ। ਉਹਦਾ ਖਬਰ ਕਰਦਾ ਨਾ ਕੱਲੇ ਕੱਲੇ ਪੱਤੇ ਦਾ, ਉਹ ਜਦੋਂ ਉਹਨੂੰ ਅਸੀਂ ਅੰਦਰ ਸੰਭਾਲਾਂਗੇ, ਉਹਦੇ ਨਾਲ ਸਾਡੀ ਸਾਂਝ ਪਵੇਗੀ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਵੈਸੇ ਤਾਂ ਇਹਨਾਂ ਦੀਵਾਨਾਂ 'ਚ ਉਹੀ ਸਾਧ ਸੰਗ ਆਉਂਦੇ ਆ, ਸਾਧ ਸੰਗੀ ਆਉਂਦੇ ਆ ਜਿਹੜੇ ਕਿਸੇ ਹੋਰ ਥਾਂ ਤੇ ਨਹੀਂ ਜਾਂਦੇ, ਪਰ ਜਿਹੜੇ ਘਰਾਂ 'ਚ ਬਹਿ ਕੇ ਸੁਣਦੇ ਆ, ਅਸੀਂ ਤੇ ਉਹਨਾਂ ਨੂੰ ਬੇਨਤੀ ਕਰਦੇ ਆ ਕਿਸੇ ਥਾਂ ਤੇ ਜਾਣ ਦੀ ਲੋੜ ਨਹੀਂ। ਆਪਣਾ ਸਮਾਂ ਵੇਸਟ ਕਰਦੇ ਪਏ ਹਾਂ ਅਸੀਂ। ਕਈਆਂ ਨੂੰ ਤੇ ਆਪਣੀ ਜ਼ਿੰਦਗੀ ਦਾ ਬਹੁਤ ਸਮਾਂ ਇਹਨਾਂ ਕੰਮਾਂ ਤੇ ਲੰਘਾਤਾ ਉਹਨਾਂ ਨੇ, ਕਦੀ ਕਿਤੇ ਜਾ ਕੇ ਮੱਥਾ ਟੇਕਿਆ, ਕਿਤੇ ਜਾ ਕੇ ਚੌਂਕੀਆਂ ਭਰੀਆਂ, ਕਦੀ ਕਈ ਕਿਤੇ ਗਏ, ਮਤਲਬ ਆਪਣੀ ਜ਼ਿੰਦਗੀ ਲੰਘਾਤੀ ਉਹਨਾਂ ਨੇ ਦੇਹਾਂ ਦੇ ਅੱਗੇ ਪਖੰਡ ਕਰਦਿਆਂ, ਚੌਂਕੀਆਂ ਭਰਦਿਆਂ, ਕਰਮ ਕਾਂਡ ਕਰਦਿਆਂ। ਪਰ ਅਖੀਰ ਆਣ ਕੇ ਸਮਝ ਲੱਗੀ ਵੀ ਨਹੀਂ, ਸੰਤੁਸ਼ਟੀ ਨਹੀਂ ਹੋਈ, ਫਿਰ ਗੁਰੂ ਦੇ ਦਰ ਤੇ ਆਣ ਕੇ ਡਿੱਗੇ। ਜੇ ਪਹਿਲਾਂ ਗੁਰੂ ਦੇ ਕੋਲ ਆ ਜਾਈਏ ਕਿ ਮਹਾਰਾਜ ਮੈਨੂੰ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਦੀ ਜ਼ਰੂਰਤ ਹੈ ਹੀ ਨਹੀਂ, ਸ਼ੁਰੂ ਤੋਂ ਆਪਣੇ ਬੱਚਿਆਂ ਦੇ ਜ਼ਿਹਨ ਵਿੱਚ ਇੱਕ ਗੱਲ ਪਾ ਦਿਓ ਕਿ ਪੁੱਤਰ ਗੁਰੂ ਤੋਂ ਬਿਨਾਂ ਸਾਡਾ ਕੋਈ ਨਹੀਂ, ਗੁਰੂ ਦਾ ਓਟ ਆਸਰਾ ਤੱਕਣਾ ਵਾ। ਸਤਿਗੁਰ ਦੀ ਬਾਣੀ ਖੁਦ ਪੜ੍ਹੋ, ਖੁਦ ਆਪਣੇ ਪਰਿਵਾਰਾਂ ਵਿੱਚ ਗੁਰੂ ਦੀ ਬਾਣੀ ਲੈ ਕੇ ਆਓ। ਜਿਹੜੇ ਤੇ ਰੱਖ ਸਕਦੇ ਆ ਸਰੂਪ ਰੱਖੋ, ਨਹੀਂ ਰੱਖ ਸਕਦੇ ਬਾਣੀ ਦੀਆਂ ਪੋਥੀਆਂ ਰੱਖ ਲਓ। ਕਈਆਂ ਨੇ ਆਪਣੇ ਘਰਾਂ 'ਚ ਕਮਰਾ ਇੱਕ ਵੱਖਰਾ ਬਣਾਇਆ ਹੁੰਦਾ, ਉਹ ਪਰਿਵਾਰ ਸਤਿਗੁਰ ਦੀ ਮਹਾਰਾਜ ਦੀ ਬਾਣੀ ਦਾ ਸਰੂਪ ਘਰ 'ਚ ਰੱਖ ਕੇ ਬੱਚਿਆਂ ਕੋਲੋਂ ਪ੍ਰਕਾਸ਼ ਕਰਾਉਂਦੇ ਆ, ਬੱਚੇ ਉਹਦਾ ਸੇਵਾ ਕਰਦੇ ਆ, ਹੌਲੀ ਹੌਲੀ ਉਹਨਾਂ ਦੇ ਬੱਚਿਆਂ ਨੂੰ ਬਾਣੀ ਪੜ੍ਹਨ ਦੀ ਆਦਤ ਪੈ ਜਾਂਦੀ ਆ। ਜਿਹੜੇ ਇੱਦਾਂ ਨਹੀਂ ਕਰ ਸਕਦੇ, ਸੈਂਚੀਆਂ ਰੱਖ ਲਓ ਬਾਣੀ ਦੀਆਂ, ਸਹਿਜ ਪਾਠ ਕਰਨ ਦੀ ਆਦਤ ਪਾਓ ਆਪਣੇ ਪਰਿਵਾਰਾਂ 'ਚ। ਜਦੋਂ ਸਾਡੇ ਘਰਾਂ 'ਚ ਬਾਣੀ ਦਾ ਪ੍ਰਵਾਹ ਚੱਲੇਗਾ, ਅਸੀਂ ਸਤਿਗੁਰ ਦੀ ਬਾਣੀ, ਅੱਛਾ ਸਾਨੂੰ ਡਰਾਇਆ ਵੇਖੋ ਕਿੱਦਾਂ ਗਿਆ, ਡਰਾਉਂਦੇ ਨੇ ਇੱਦਾਂ। ਉਹ ਕਹਿੰਦੇ ਜੇ ਤੁਸੀਂ ਘਰ 'ਚ ਬਾਣੀ ਪੜ੍ਹਨ ਲੱਗੋਗੇ ਤੁਹਾਡੇ ਕੋਲੋਂ ਮਰਿਆਦਾ ਨਹੀਂ ਨਿਭਣੀ, ਤੁਹਾਡੇ ਕੋਲ ਗੁਨਾਹ ਹੋ ਜਾਏਗਾ, ਤੁਹਾਨੂੰ ਪਾਪ ਲੱਗ ਜਾਏਗਾ। ਅਸਲ ਇਹ ਡਰ ਪਾਉਣ ਪਿੱਛੇ ਕਾਰਨ ਉਹਨਾਂ ਦਾ, ਉਹ ਕਹਿੰਦੇ ਜੇ ਸਾਰੇ ਆਪਣੇ ਪਰਿਵਾਰਾਂ 'ਚ ਹੀ ਬਾਣੀ ਪੜ੍ਹਨ ਲੱਗ ਪਏ ਤੇ ਸਾਡੇ ਡੇਰਿਆਂ 'ਚ ਇਕੋਤਰੀਆਂ ਤੇ ਸੰਪਟ ਪਾਠ ਕਿਹਨੇ ਕਰਾਉਣ ਆਉਣਾ। ਇਸ ਕਰਕੇ ਆਪਣੇ ਪਰਿਵਾਰਾਂ 'ਚੋਂ ਇਹ ਡਰ ਬਾਹਰ ਕੱਢੋ। ਹੁਣ ਤਾਂ ਬਹੁਤ ਧੀਆਂ ਬੱਚੀਆਂ ਪਰਿਵਾਰ ਦੇ ਮੈਂਬਰ ਗੁਰਬਾਣੀ ਖੁਦ ਪੜ੍ਹਨ ਲੱਗ ਪਏ ਆ। ਮੈਂ ਤੇ ਹੈਰਾਨ ਆ, ਕਈ ਹਿੰਦੂ ਵੀਰ ਵੀ ਮਿਲਦੇ, ਉਹ ਕਹਿੰਦੇ ਜੀ ਅਸੀਂ ਹੁਣ ਗੁਰਬਾਣੀ ਦਾ ਸਹਿਜ ਪਾਠ ਕਰਨ ਲੱਗ ਪਏ ਆ। ਬਾਣੀ ਤਾਂ ਸਾਰਿਆਂ ਦੀ ਸਾਂਝੀ ਆ, ਕੋਈ ਵੀ ਬਾਣੀ ਪੜ੍ਹ ਸਕਦਾ। ਹਰ ਇੱਕ ਨੂੰ ਆਜ਼ਾਦੀ, ਆਪਣੇ ਪਰਿਵਾਰਾਂ 'ਚ ਬਹਿ ਕੇ ਗੁਰਬਾਣੀ ਖੁਦ ਪੜ੍ਹੋ, ਸੈਂਚੀਆਂ ਰੱਖੋ, ਜਿੱਦਾਂ ਵੀ ਤੁਸੀਂ ਪੜ੍ਹ ਸਕਦੇ ਹੋ ਆਦਤ ਪਾਓ। ਜਿਉਂ-ਜਿਉਂ ਤੁਸੀਂ ਪੜ੍ਹਦੇ ਜਾਓਗੇ, ਜਿਉਂ-ਜਿਉਂ ਤੁਹਾਨੂੰ ਸਮਝ ਆਊਗੀ। ਇੰਨਾ ਪਿਆਰਾ ਬਾਣੀ ਦਾ ਗਿਆਨ ਹੈ ਜਿਹੜਾ ਸਾਨੂੰ ਰੋਜ਼ ਅੰਦਰੋਂ ਤਕੜਾ ਕਰਦਾ, ਮਜ਼ਬੂਤ ਕਰਦਾ ਹੈ। ਇਹਨਾਂ ਸਮਾਗਮਾਂ ਦਾ ਮਤਲਬ ਤੇ ਇਹੋ ਹੀ ਹੈ ਨਾ ਵੀ ਜੇ ਅਸੀਂ ਆਏ, ਸੁਣਿਆ, ਇੱਧਰੋਂ ਸੁਣ ਕੇ ਇੱਧਰੋਂ ਕੰਨਾਂ ਨਾਲ ਹੀ ਕੱਢ ਦਿੱਤਾ, ਫਿਰ ਅਸੀਂ ਉਹੀ ਪਖੰਡ ਕਰੀ ਗਏ, ਉਹੀ ਕਰਮਕਾਂਡ ਕਰੀ ਗਏ, ਫਿਰ ਸਾਧ ਸੰਗਤ ਜੀ ਕੋਈ ਜ਼ਿਆਦਾ ਫਾਇਦਾ ਨਹੀਂ ਹੈਗਾ।